ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਆਏ ਵੇ ਤੇ ਮੋਟਰ ਕੀ ਨਹੀਂ, ਭਲਵਾਨ ਨੇ ਲਸਣ ਨੂੰ ਪਾਣੀ ਲਾਤਾ, ਮੈਂ ਵੀ ਲਾਵਾਂ। ਹੈ ਭਲਵਾਨ?
ਕਈ ਦਿਨ ਹੋ ਗਏ ਦੇਖ ਗੁੱਡੇ ਵੇ ਕਰਕੇ।
ਹਾਂ, ਮੇਰੇ ਵੀ ਲਸਣ ਮੈਂ ਦੇਖਿਆ ਪਾਣੀ ਮੰਗਦਾ ਹੁਣ। ਲਸਣ ਤਾਂ ਨਹੀਂ ਮੰਗਦਾ, ਗੰਨਾ ਮੰਗਦਾ।
ਗੰਨਾ ਸਾਲਾ ਹੁਣੀ ਪਾਣੀ ਮੰਗਦਾ?
ਨਹੀਂ ਯਾਰ, ਮੇਰੀ ਗੱਲ ਸੁਣ ਲੈ, ਇੱਕ ਮਹੀਨਾ ਹੋ ਗਿਆ ਬੀਜੇ ਨੂੰ।
ਹਾਂ।
ਪਿਛਲੀ 4 ਤਰੀਕ ਦਾ ਪਾਣੀ ਲਾਇਆ ਵਾ ਉਹਨੂੰ।
ਹਾਂ।
ਉਹ ਤੇ ਬਾਅਦ ਧੁੱਪਾਂ ਦੇ ਤਾਂ ਕਿੰਨੀ ਪੈਂਦੀ।
ਤੇਰਾ ਉੱਥੇ ਮੈਂ ਤੈਨੂੰ ਦੱਸਾਂ, 18 ਗੰਨਾ ਉਹ ਹੌਲੀ ਹੌਲੀ ਉਹ ਨਿਕਲਦਾ ਸਾਲਾ।
ਨਿਕਲਣਾ ਨਹੀਂ।
ਹਾਂ।
ਯਾਰ, ਉਹ ਚ ਇੱਕ ਤਾਂ ਸੁਹਾਗਾ ਨਹੀਂ ਵਾਰਿਆ ਵਾ ਉਹਨੂੰ ਆਪਾਂ ਨੇ।
ਹਾਂ, ਉਹ ਵੀ ਹੈ।
ਠੀਕ ਹੈ ਕਿ ਪੈਰਾਂ ਮਿੱਟੀ ਕਰਕੇ ਪਾਣੀ ਸੁੱਕ ਗਿਆ।
ਪੈਰਾਂ ਨਾਲ ਮਿੱਟੀ ਪਈ ਹਾਂ।
ਲਸਣ ਤਾਂ ਨਹੀਂ ਮੰਗਦਾ, ਨਹੀਂ ਲਸਣ ਨੇ ਕੱਦਾ ਪਾਣੀ ਮੰਗ ਲੈਣਾ ਤਾਂ ਹੁਣ ਨੂੰ।
ਹਾਂ।
ਮੈਂ ਵਧੀਆ ਰਿਹਾ, ਪਰਾਲੀ ਪਾਤੀ।
ਪਰਾਲੀ ਕਰਕੇ ਨਹੀਂ ਮੰਗਦਾ।
ਜੇ ਪਰਾਲੀ ਨਾ ਪਾਉਂਦਾ, ਲਸਣ ਨੂੰ ਪਾਣੀ ਕੱਦਾ ਲਾਉਣਾ ਪੈਣਾ ਤਾਂ।
ਹਾਂ।
ਗੰਨਾ ਪਾਣੀ ਨਹੀਂ ਤਾਂ ਮੰਗਦਾ ਪਹਿਲਾਂ।
ਉਹ ਤਾਂ ਹੈ।
ਹੁਣ ਮੈਂ ਦੇਖਿਆ ਲਸਣ ਪਾਣੀ ਮੰਗਦਾ ਨਾ, ਸੌਰੀ, ਗੰਨਾ, ਲਸਣ ਹਲੇ ਵੀ ਗਿੱਲਾ।
ਨਾ, ਇੱਕ ਗੱਲ ਹੋਰ ਵੀ ਆ, 18 ਸਾਲਾ ਹੌਲੀ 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 ਨਿਕਲਦਾ।
18 ਥੋੜਾ ਜਿਹਾ ਫਰਕ ਆ 95।
ਹਾਂ, ਹੋਰ 95, 38 ਬਹੁਤ ਛੇਤੀ ਨਿਕਲੇ ਹੋਣੇ।
95 ਆ। 85 ਬਹੁਤ ਲੇਟ ਨਿਕਲਦਾ।
ਹਾਂ, 85 ਯਾਰ ਇਹ ਲੇਟ ਹੀ ਨਿਕਲਦੇ ਆ। 18 ਕਿਉਂਕਿ ਭਾਰਾ ਹੁੰਦਾ ਸਾਲਾ ਗੰਨਾ ਇਹਨਾਂ ਦਾ।
85 ਦੇਖੀ। ਦੂਆ ਗੰਨਾ ਜੇ 20 ਦਿਨ ਚ ਨਿਕਲਦਾ ਏ।
ਹਾਂ।
ਜਿਹੜਾ 85 ਆ, ਇਹ ਮਹੀਨੇ ਬਾਅਦ ਨਿਕਲੂ, 10 ਦਿਨ ਵੱਧ ਲੈਂਦਾ।
ਇਹ ਚੀਜ਼ ਦਾ ਫਰਕ ਤਾਂ ਹੈ।
85 ਬਹੁਤ ਜ਼ਿਆਦਾ ਟਾਈਮ ਲੈਂਦਾ 18 ਨਾਲੋਂ ਵੀ।
ਲਸਣ ਦਾ ਤੂੰ ਮਖੌਲ ਉਡਾਉਂਦਾ, ਦੇਖ ਤਾਂ ਹੁਣ ਲਸਣ।
ਬਾਈ ਤੇਰੇ
ਹੈ ਲਾਈਨਾਂ ਚ।
ਆਹ ਲਸਣ ਡਾਊਨ ਰਹਿ ਗਿਆ ਜਿਹੜਾ ਵੀਰ ਆਪਾਂ ਨੂੰ ਕਹਿੰਦਾ।
ਨਹੀਂ, ਇਹ ਚੀਜ਼ ਦਾ ਫਰਕ ਆ। ਹੁਣ ਦੇਖ, ਹੁਣ ਇਹ ਵਧੀਆ ਲੱਗਣ ਲੱਗ ਗਿਆ ਕਿਉਂਕਿ ਗਡਾਈ ਹੁੰਦੀ ਆ।
ਗੱਲ ਪਤਾ ਕੀ? ਗੜਾਈਆਂ ਪੰਜ ਤਾਂ ਉਹਨੇ ਗੜਾਈਆਂ ਕਰਤੀਆਂ।
ਹਾਂ, ਉਹ ਚੀਜ਼ ਦਾ ਬਹੁਤ ਫਰਕ ਆ।
ਇੱਕ ਨਾ ਅੱਧੀ ਨਾ ਪੰਜ ਗੜਾਈਆਂ ਕਰਤੀਆਂ ਹੋਣੀਆਂ ਉਹਨੇ।
ਸਾਫ਼ ਜਿਹਾ ਊਂ ਵੀ ਸੋਹਣਾ ਲੱਗਦਾ, ਹੁਣ ਇਹ ਚ ਕੱਖ ਹੋਇਆ ਤਾਂ ਇੱਕਣਾ ਲੱਗਦਾ।
ਆਹ ਪਾਲਕ ਵੀ ਵਧੀਆ ਹੋਇਆ ਜੀ ਤੇਰੀ।
ਪਾਲਕ ਜੰਮਿਆ ਹੀ, ਉਧਰ ਮੇਥੇ ਵੀ ਜੰਮਿਆ ਹੈ।
ਨਾ, ਸਾਰਾ ਕੁਝ ਜੰਮਿਆ ਹੈ ਨਾ। ਬਰਸੀਨ ਵੀ ਹੁਣ ਤਾਂ ਛਾਲਾਂ ਮਾਰਦਾ, ਉਧਰ 2 ਦਿਨ ਦੀ ਜਵੀ ਰਹਿ ਗਈ।
ਬਰਸੀਨ ਦੀ ਤੇਰੀ ਬਾੜ ਹੋ ਗਈ ਤਿਆਰ ਹੈ ਨਾ, ਪਰ ਦਾਤ ਵਾਲੀ ਆ।
ਵਧੀਆ ਰਾਇਆ ਘੱਟ ਜੰਮਿਆ ਯਾਰ।
ਨਹੀਂ, ਦਾਤੀ ਨਾਲ ਵੱਢਣਾ ਪੈਣਾ ਤਾਂ।
ਤੈਂ ਕਣਕ ਨੂੰ ਪਾਣੀ ਨਹੀਂ ਲਾਇਆ ਯਾਰ।
ਹਲੇ 20 ਦਿਨ ਦੀ ਹੋਈ ਆ।
ਤੈਨੂੰ ਦੇਖ ਕੇ ਤਾਂ ਮੈਂ ਲਾਉਣਾ।
ਨਹੀਂ, ਹਲੇ ਹੋਰ ਮੇਰੇ ਤਾਂ ਗਿੱਲਾ ਖੇਤ, ਤੇਰੇ ਵਾਲੇ ਨਾਲੋਂ ਵੱਧ ਗਿੱਲਾ ਤਾਂ ਖੇਤ। ਨਹੀਂ, ਬਹੁਤ ਗਿੱਲ ਤੀ ਯਾਰ।
ਮੈਂ ਤਾਂ ਤੇਰੇ ਤੇ 5-10 ਦਿਨ ਪਹਿਲਾਂ ਰੌਣੀ ਕਰਿਆ ਤਾ ਬੀਜਣੇ ਤੇ।
ਹਾਂ, ਨਹੀਂ, ਤੇਰੇ ਪਤਾ ਨਹੀਂ ਪਪੂਲਰ ਵੱਧ ਖਾਂਦੇ ਪਾਣੀ, ਕਿਆ ਚੱਕਰ ਆ। ਉਧਰ ਛੌਰਾ ਜਿਹਾ ਵੀ ਸਾਲਾ ਕੁਛ ਗੰਨੇ ਦਾ, ਉਹ ਪਰਲਾ ਕਰਦਾ ਐਨ ਗਿੱਲੇ ਤੇ।
ਮੈਂ ਬੀਜੀ 19 ਤਰੀਕ ਨੂੰ।
ਹਾਂ।
ਅੱਜ ਹੋ ਗਈ 9 ਅੱਜ।
ਫਿਰ ਮੈਂ 15 ਨੂੰ ਬੀਜੀ ਆ।
ਅੱਜ 8 ਆ।
ਹਾਂ।
8 ਅੱਜ, 10 ਤੇ 8 18, 19, 20 ਦਿਨ ਦੀ ਹੋ ਗਈ ਅੱਜ।
ਮੈਂ 15 ਤੇ
ਕਣਕ ਨੂੰ 21 ਦਿਨ ਦੀ ਨੂੰ ਪਾਣੀ ਲਾਤਾ ਤਾ। ਪਤਾ ਕਾਹਤੇ? ਉਹ ਥੋੜੀ ਸੁੱਕ ਚ ਤੀ।
ਹਾਂ, ਉਹ ਤਾਂ ਹੈਗੀ ਤੀ।
ਜਿਹੜੀ ਆਹ ਕਣਕ ਆ, ਇਹ ਮਤਲਬ ਐ ਪੂਰੀ ਗਿੱਲ ਚ ਬੀਜੀ ਵੀ ਆ। ਮੈਂ ਦੇਖਦਾ ਵੀ ਚੱਲ ਤੂੰ ਪਹਿਲਾਂ ਪਾਣੀ ਲਾਵੇ ਤਾਂ 2 ਦਿਨ ਪਹਿਲਾਂ ਹੈ ਤੇਰੀ, 3 ਦਿਨ।
ਮੇਰੀ ਨੂੰ 23 ਕੁ ਦਿਨ ਹੋਏ ਆ ਬਸ, ਅੱਜ 8।
ਤੈਂ 15 ਨੂੰ ਬੀਜੀ?
ਹਾਂ।
ਮੈਂ 19 ਨੂੰ ਬੀਜੀ, 4 ਦਿਨ ਦਾ ਫਰਕ ਆ ਆਪਣਾ।
ਦੇਖ ਲੈਨੇ ਆ।
ਜਿੱਦਾਂ ਤੈਂ ਲਾਤਾ ਉਹਦੇ ਤੀਏ ਕੁ ਦਿਨ ਮੈਂ ਲਾ ਦੂੰਗਾ। ਹੁਣ ਐ ਤਾਂ ਮੈਂ ਕੱਲ ਦੂਈ ਕਣਕ ਚ ਰੇਹ ਪਾ ਗਿਆ ਸਾਰੀ ਚ। ਇਹਦੇ ਵਿੱਚ ਨਹੀਂ ਪਾਇਆ। ਇਹ ਚ ਮੈਂ ਕਿਹਾ ਇੱਕ ਦੋ ਦਿਨ ਪਹਿਲਾਂ।
ਮੈਂ ਤਾਂ ਕਿਹਾ ਮੈਂ ਇਹ ਚ ਪਾਉਣਾ ਕਾਹਨੂੰ।
ਨਹੀਂ।
ਘਰਾਂ ਰੱਖ ਲੈਣੀ ਆ।
ਥੋੜਾ ਪਾ ਲਾ, ਦਬਦੀ ਨਹੀਂ ਫਿਰ।
ਪਾਣੀ ਨਾਲੇ ਦਬਦੀ ਆ, ਊਂ ਤਾਂ ਦਬਦੀ।
ਪਹਿਲੇ ਹੀ ਪਾਣੀ ਆ ਬਸ, ਪਹਿਲੇ ਪਾਣੀ ਤੇ ਕਣਕ ਸੰਭਲ ਗਈ, ਮੁੜ ਕੇ ਨਹੀਂ ਦਬਦੀ।
ਦੇਖ ਲੈਨੇ ਆ, ਜਾ ਕਿੰਨਾ ਕਾ।
ਦੇਖ ਤਾਂ ਫਿਰ ਕਣਕ।
ਕਣਕ ਵਧੀਆ ਖੜੀ ਆ।
ਪਾਣੀ ਦੀ ਲੋੜ ਤਾਂ ਇਹਨੂੰ ਹੈਗੀ ਆ ਹਲੇ, ਦੇਖ ਤਾਂ।
ਯਾਰ ਮੇਰੀ ਗੱਲ ਸੁਣ ਲੈ, ਪਾਣੀ ਦੀ ਇਹਨੂੰ ਲੋੜ ਨਹੀਂ ਹੈਗੀ। ਜਿਹੜੀ ਉਹਦੇ ਨੇੜੇ ਆ ਹਾਂ, ਉਹਨੂੰ ਪਾਣੀ ਦੀ ਲੋੜ ਆ।
ਬੂਟਿਆਂ ਦੇ। ਬੂਟਿਆਂ ਦੇ ਨੇੜੇ ਵੀ ਠੀਕ ਹੈ ਯਾਰ।
ਨਹੀਂ, ਬੂਟਿਆਂ ਦੇ ਨੇੜੇ ਕਮਲਾਉਂਦੀ ਆ ਫੇਰ ਵੀ।
ਆਪਾਂ ਦੇਖਦੇ ਤਾਂ ਹੈ ਉਹ ਨਹੀਂ, ਗਿੱਲ ਤਾਂ ਊਂ ਐ, ਆਹ ਸਾਲਾਂ ਦਾ ਗਿੱਲ ਬਹੁਤ ਆ। ਪਰ ਕਣਕ ਦਾ ਦਾਣਾ ਹੁੰਦਾ ਉੱਪਰ ਆ ਥੋੜਾ ਜ਼ਿਆਦਾ ਹੈ ਨਾ।
ਆਹੀ ਚੱਕਰ ਆ। ਪੱਤਾ ਦੇਖ ਲੈ, ਬਸ ਹੁਣ ਝੜ ਜਾਣੇ ਨੇ ਸਾਰੇ ਨਹੀਂ। ਖੜ ਖੜ ਦੀ ਆਵਾਜ਼ ਆਉਂਦੀ ਆ।
ਇੱਧਰ ਜ਼ਿਆਦਾ ਗਿੱਲ ਤੀ ਦੇਖ, ਇੱਧਰ ਐਨ ਪੂਰੀ ਵਧੀਆ ਖੜੀ ਆ। ਇੱਧਰ ਥੋੜੀ ਹੈ ਤਾਂ ਹੈ ਪਾਣੀ ਦੀ।
ਇੱਧਰ ਲੇਬਰ ਨੂੰ ਔਖਾ ਕਰਿਆ ਪਿਆ।
ਹਾਂ।
ਲੇਬਰ ਮੇਰਾ ਮਿਲ ਖੜ ਗਿਆ ਸਮਝ ਲੈ ਇੱਕ ਲੇਖੇ ਦਾ। ਸਵੇਰੇ ਦੋ ਟਰਾਲੀਆਂ ਦੀਆਂ।
ਉੱਥੇ?
ਹਾਂ।
ਮਿੱਲ 'ਚ?
ਦੁਪਹਿਰੇ, ਹਾਂ।
ਅੱਛਾ। ਹੁਣ ਲੇਬਰ ਕਰੇ ਕਿਆ, ਆਪਣੇ ਵੀ ਹਲੇ ਮੈਂ ਕਹਿੰਦਾ ਉਹਨਾਂ
ਮੈਨੂੰ ਐਂ ਲੱਗਦਾ ਵੀ ਸ਼ਾਇਦ ਹੁਣ ਨੋ ਕੇਨ ਨਾ ਹੋ ਗਿਆ ਹੋਵੇ।
ਹਾਂ, ਹੋ ਸਕਦਾ।
ਹਾਂ, ਰੌਲਾ ਪੈਂਦਾ ਤਾਂ ਵੀ ਨੋ ਕੇਨ ਹੋਣੇ ਵਾਲਾ, ਜਦ ਪਰਚੀ ਓ ਨਹੀਂ ਜਾ ਰਹੀ।
ਯਾਰ ਪਰਚੀ ਵੀ ਟਾਈਮ ਸਿਰ ਹੁਣ ਜਾਂ ਤਾਂ ਬੰਦੇ ਪਹਿਲਾਂ ਪ੍ਰਿਪੇਅਰ ਨਹੀਂ ਨਾ ਕਰਦੇ, ਇਕੱਠਾ ਹੀ ਕੰਮ ਸਿੱਟਤਾ।
ਲੇਬਰ ਨਹੀਂ ਪਹਿਲਾਂ ਆਈ ਯਾਰ।
ਲੇਬਰ ਵੀ
ਹਰੇਕ ਸਾਲ ਨਾ ਲੇਬਰ ਦੀ ਦਿੱਕਤ ਆਉਣ ਲੱਗ ਗਈ।
ਹਾਂ।
ਪਿਛਲੇ ਸਾਲ ਇੰਨੀ ਲੇਬਰ ਤੀ, ਤੂੰ ਪੁੱਛ ਨਾ, ਮਿੱਲ ਚੱਲਿਆ, ਪਰਚੀ ਓ ਪਰਚੀ ਪੁੱਜ ਗਈ। ਹੁਣ ਐਂ ਹਿਸਾਬ ਲਾ ਲਾ ਵੀ ਮਿੱਲ 'ਚ ਪਰਚੀ ਹਲੇ 100-150 ਪੁੱਜੀ ਹੋਣੀ ਆ।
ਹਾਂ।
ਕੱਢਤੀ ਉਹਨਾਂ ਨੇ 1500 ਪਰਚੀ। 1500 ਵਿੱਚੋਂ 150 ਪਰਚੀ ਪੁੱਜੀ ਹੋਣੀ ਮਿੱਲ 'ਚ।
ਆਹੀ 10-15 ਦਿਨ ਫਰਕ ਆ, ਉਹਤੇ ਬਾਅਦ ਲੇਬਰ ਵੀ ਪੂਰੀ ਆ ਜਾਣੀ ਆ। ਉੱਥੇ ਵੀ ਧੱਕਾ ਪੈਣਾ, ਤੈਨੂੰ ਦੱਸਤਾ ਮੈਂ।
ਯਾਰ, ਜਿੱਦਣ ਇੱਕ ਦਿਨ ਧੱਕਾ ਪੈ ਗਿਆ ਉੱਥੇ, ਫੇਰ ਨਹੀਂ ਟੁੱਟਦਾ।
ਫੇਰ ਨਹੀਂ ਟੁੱਟਦਾ।
ਜੇ ਅੱਜ ਉਹਨਾਂ ਨੇ ਖੜਾਤਾ, ਹਾਂ। ਮੰਨ ਲਾ ਮਿੱਲ ਅੱਜ ਖੜਾ ਕੇ ਕੱਲ ਨੂੰ ਦੁਪਹਿਰੇ ਨੂੰ ਚਲਾਇਆ ਵੀ ਅਸੀਂ 24 ਘੰਟੇ ਖੜਾ ਲੈਣਾ, ਚੱਲ, ਨੋ ਕੇਨ ਕਰਕੇ।
ਹਾਂ।
ਫੇਰ ਨਹੀਂ ਭੀੜ ਟੁੱਟਣੀ।
ਉਹ ਤਾਂ ਹੈ ਉਹ।
ਕਿਉਂਕਿ ਹੁਣ ਜਿਹੜੇ ਲੇਬਰ ਲੱਗ ਗਈ ਘੜਨ, ਹੁਣ ਆਪਣੇ ਵਾਲੀ ਲੇਬਰ ਆ, ਲੱਗ ਗਈ ਘੜਨ, ਇਹਨੇ ਘੜੀ ਜਾਣਾ ਇਹਨਾਂ।
ਮੈਂ ਕਹਿੰਦਾ ਦੋ ਘੜਤੀਆਂ ਹੋਣੀਆਂ ਨਾ, ਕੱਲ ਦੇ ਲੱਗੇ ਹੋਏ ਆ।
ਹੋਰ ਪੰਗਾ ਹੋ ਗਿਆ।
ਹਾਂ।
ਘੜ ਤਾਂ ਦੋ ਦਿੱਤੀਆਂ, ਇੱਕ ਘੜੀ, ਹੁਣ ਧੜਾ ਖੁੱਲਾ ਕਰਤਾ। ਹਰੇਕ ਨੂੰ ਐਂ ਲਾਲਚ ਹੋ ਗਿਆ, ਜਿਹੜਾ 100 ਵਾਲਾ ਅਗਲਾ ਕਹਿੰਦਾ ਮੈਂ 150, 200 ਲੈ ਜਾਵਾਂ।
ਹਾਂ, ਉਹ ਵੀ ਹੈ।
ਧੜੇ ਦਾ ਪੰਗਾ ਪੈ ਜਾਂਦਾ, ਜਾਂ ਗੰਨਾ ਨਹੀਂ ਜਾਂਦਾ, ਧੜਾ ਖੁੱਲਾ ਕਰ ਦਿੰਦੇ ਆ।
ਹਾਂ, ਉਹੀ ਜਿੱਥੇ ਇਹਨਾਂ ਨੇ ਦੋ ਪਰਚੀਆਂ ਕਰ ਦੇਣੀ।
ਛੋਟ ਕਰੀ ਤੀ, ਕਹਿੰਦੇ 100 ਵਾਲਾ 130 ਲਿਆਓ। ਹੁਣ ਮੈਨੂੰ ਸੁਣਿਆ ਕਹਿੰਦੇ ਵੀ ਧੜਾ ਹੀ ਖੁੱਲਾ ਕਰਨੇ ਫਿਰਦੇ ਵੀ 2-4 ਦਿਨ ਇਹਨੇ ਲਿਆਈ ਜਾਓ ਜਿੰਨਾ ਜੀਹਤੇ ਆਉਂਦਾ, ਆਹੋ, ਮਿੱਲ ਚੱਲੀ ਜਾਵੇ।
ਪਰ ਲੇਬਰ ਨੇ ਤਾਂ ਉਹੀ ਨੇ ਘੜਨਾ, ਇਹ ਕਿਹੜੇ ਐ ਵੀ ਮਸ਼ੀਨ ਨਾਲ ਵੱਧ ਵਢਾ ਲੂਗੇ ਕਿੱਲਾ।
ਇੱਕੋ ਬੰਦੇ ਨੇ ਘੜਾਈ ਜਾਣਾ ਫਿਰ।
ਹਾਂ।
ਉਹਨੇ ਕਹਿਣਾ ਮੇਰੇ 100 ਦੀ ਵੀ 150 ਕਰੋ। ਫਿਰ ਇੱਕ ਹੋਰ ਆ, ਜੇ ਵੱਧ ਘੜਾਉਂਦੇ ਭਈਆਂ ਦਾ ਟਾਈਮ ਖਰਾਬ ਹੁੰਦਾ।
ਉਹ ਤਾਂ ਹੈ ਉਹ ਆ।
ਨਹੀਂ, ਉਹਨਾਂ ਨੇ ਇੱਕੋ ਦਿਨ ਚ ਘੜ ਦੇਣੀ ਸੀ, ਫਿਰ ਉਹਨਾਂ ਨੇ ਦੂਏ ਦਿਨ ਵੀ ਲੋਡ।
ਯਾਰ, ਉਹਨਾਂ ਨੇ ਐਨ ਆਪਣਾ ਟਾਈਮ ਸੈੱਟ ਕਰਿਆ ਵਾ ਹੁੰਦਾ ਵੀ ਇੰਨੇ ਕੁ ਟਾਈਮ ਤੱਕ ਅਸੀਂ ਘੜ ਕੇ ਅਸੀਂ ਅੱਜ ਪਰਚੀ ਲੱਦ ਦੇਣੀ।
ਸੱਤ ਬੰਦੇ ਸ਼ਾਮ ਨੂੰ 100 ਕੁਇੰਟਲ ਘੜ ਦਿੰਦੇ ਆ।
ਹਾਂ।
ਨਾਰਮਲੀ।
ਉਹੀ।
ਪਰ ਜੇ ਹੁਣ ਤੂੰ ਉਹਨਾਂ ਤੇ 130 ਘੜਾਊਂਗਾ, ਫਿਰ 130 ਨਹੀਂ ਹੋਣਾ।
ਹਿਸਾਬ ਨਹੀਂ ਨਾ ਰਹਿੰਦਾ, ਭਈਆਂ ਨੂੰ ਵੀ ਨਹੀਂ ਹਿਸਾਬ ਰਹਿੰਦਾ।
ਆਹੀ ਚੱਕਰ ਆ। ਚੱਲ ਕੋਈ ਨਹੀਂ, ਕੱਲ ਨੂੰ ਕਹਿੰਦੇ ਆਉਂਗੇ ਹੁਣ ਪਰਚੀ ਦਾ, ਉਹਦੇ ਗਾਣੇ ਤਰੀਕ ਵੀ ਲੰਘ ਗਈ, ਲੱਤੀ ਦੀ ਹੈ।
ਹਾਂ।
7 ਤਰੀਕ ਦੀ ਸੀ, ਅੱਜ 8 ਹੋ ਗਈ।
ਤੇ ਕਣਕ ਕਣਕ ਵੀ ਲੇਟ ਹੋਈ ਜਾਂਦੀ ਆ।
ਮਿੱਲ 'ਚ ਵਿਹਲੇ ਹੋ ਕੇ ਆ ਜਾਣਾ ਤਾਂ ਹੁਣ। ਆਹੀ ਤਾਂ ਚੱਕਰ ਪੈਂਦਾ। ਜੇ ਹੁੰਦੀ ਹੁਣ ਦੀ ਕਣਕ ਬੀਜ ਦੇਣੀ ਸੀ 7 ਨੂੰ ਤੀ, ਸਮਝ ਲੈ 5 ਨੂੰ ਘੜ ਹੋ ਜਾਣੀ ਸੀ।
ਹਾਂ।
ਇੱਕ ਆ 7 ਤਰੀਕ ਦੀ ਪਰਚੀ ਤੀ, 5 ਨੂੰ ਘੜੀ ਵੀ ਹੁੰਦੀ, 6-7 ਨੂੰ ਕਣਕ ਬੀਜ ਕੇ ਵਿਹਲੇ। ਕਰੀਏ ਕਿਆ ਹੁਣ, ਜਾਂ ਆ ਹੀ ਨਹੀਂ ਰਹੇ। ਕੱਲ ਨੂੰ ਕਹਿੰਦੇ ਹਲੇ ਵੀ ਦੁਪਹਿਰੇ ਤੇ। ਪਰਸੋਂ ਨੂੰ ਲੱਦੂਗੇ, ਉਧਰ ਵਿਆਹ ਏ ਪਰਸੋਂ ਨੂੰ।
ਹਾਂ, ਪਰਸੋਂ ਨੂੰ, ਕੱਲ੍ਹ ਨੂੰ ਆ।
ਕੱਲ੍ਹ ਨੂੰ ਰੈਸਟ ਆ।
ਹਾਂ, ਪਰਸੋਂ ਨੂੰ ਆ।
ਪਰਸੋਂ ਨੂੰ ਵਿਆਹ ਏ। ਚੱਲ ਸ਼ਾਮ ਨੂੰ ਲੱਦਣੀ ਆ, ਇੰਨੇ ਨੂੰ ਵਿਆਹ ਤੇ ਮੁੜੇ ਆਉਣਾ। ਜੰਮੇ ਵੇ ਤਾਂ ਹੈਗੇ ਆ ਥੋੜਾ ਏ। ਤੇ ਚੂਹਿਆਂ ਨੇ ਦੇਖੋ ਕਿੰਨਾ ਢੇਰੀਆਂ ਲਾਈਆਂ ਮਿੱਠੂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਵੱਟ ਕਿਆ ਰਹਿਣੀ ਆ ਇਹ, ਦੱਸ ਲੈ। ਰਹਿ ਜੂ ਇਹ?
ਚੂਹਾ ਹੈ ਜ਼ਿਆਦਾ ਹੈ।
ਉਹੀ ਕਹਿੰਦਾ ਮੈਂ, ਆਹ ਗੈਲ ਗੈਲ ਦਾ ਜੰਮਿਆ ਵਾ।
ਜੰਮਿਆ ਇਹ।
ਚੱਲ।
ਹਲੇ ਹੋਰ ਲੱਗ ਜਾਣਗੇ, ਜਾਨੂੰ ਤਿਆਰ ਹੋਣਾ ਸਮੱਗਰੀ।
ਉਹੀ ਕਹਿੰਦਾ।
ਟਾਈਮ ਲੱਗ ਜਾਣਾ ਫਿਰ ਵੀ।
ਟਾਈਮ। ਬਾਕੀ ਸਾਡੇ ਭਾਈ ਬੂਟੇ ਅਸੀਂ ਵੇਚਤੇ ਇਹ।
ਹੁਣ ਊਂ ਵੀ ਠੰਡ ਪੈਣ ਲੱਗ ਜਾਣੀ। ਹਾਂ।
ਪੱਟਣੇ ਉਹਨਾਂ ਨੇ ਜਨਵਰੀ 'ਚ ਆ ਹੁਣ। ਬਾਕੀ ਕਮੈਂਟਾਂ 'ਚ ਦੱਸਿਓ ਵੀ ਕਿੰਨੇ ਦੇ ਵੇਚੇ ਆ, ਫਿਰ ਅਸੀਂ ਦੱਸਾਂਗੇ ਭਾਈ ਇੰਨੇ ਦੇ ਵੇਚੇ ਆ, ਹੈਂ।
ਕਹਿੰਦਾ ਦੱਸ ਅਗਲੇ ਨੂੰ ਕਿੰਨਾ ਹੈ?
ਇਹ ਆਪਣਾ ਪੂਰਾ 1 ਕਿੱਲਾ ਜੀ ਬੂਟਾ, ਇਹਦੇ ਵਿੱਚ 350 ਆ।
350 ਬੂਟਾ ਭਾਈ।
ਹਾਂ, 350 ਚੋਂ ਜਿੱਕਣਾ ਉਹ ਮਾੜੇ ਦਿਖਦੇ ਆ ਸਾਹਮਣੇ, ਆਹ ਖੜੇ ਆ, ਦੇਖ ਆਹ, ਉਹ ਉਂਗਲੀ ਕੋ, ਇਹ ਆਪਾਂ ਛੱਡਤੇ। 350 ਵਿੱਚੋਂ 300 ਬੂਟਾ ਏ।
ਤਾਂ 50 ਬੂਟੇ ਛੱਡਤੇ।
50 ਛੱਡਤੇ।
300 ਬੂਟੇ ਦਾ ਦੇਖੋ ਕਿੰਨਾ ਕੁ ਰੇਟ ਹੋਊਗਾ।
300 ਬੂਟਾ ਏ, 10 ਲੱਖ ਮੰਗਿਆ ਤਾਂ। ਬਾਕੀ ਹੁਣ ਤੁਸੀਂ ਦੱਸੋ ਕਿੰਨੇ ਕੁ ਦਾ ਛੱਡੀਏ ਇਹ? ਛੱਡੀਏ ਕਿ ਛੱਡਤਾ? ਹੋ ਗਿਆ ਸੌਦਾ।
ਹੁਣ ਤੁਹਾਡੇ ਗੈਸ ਪਰ ਹੈ।
ਬਾਕੀ ਹੁਣ ਤੁਸੀਂ ਗੈਸ ਲਾ ਕੇ ਦੱਸੋ ਵੀ ਕਿੰਨੇ ਕੁ ਦਾ ਹੋਇਆ ਹੈ। ਇਹ ਪੱਟਣੇ ਉਹਨਾਂ ਨੇ ਅਗਲੇ ਮਹੀਨੇ ਜਨਵਰੀ ਚ। ਉਹ ਕਹਿੰਦੇ ਜਨਵਰੀ ਚ ਖਾਲੀ ਕਰਕੇ ਦਊਂਗੇ। ਸਾਈ ਹਲੇ 10,000 ਹੀ ਦੇ ਕੇ ਗਏ ਆ, ਕਹਿੰਦੇ ਤੇ 50,000 ਦੇ ਕੇ ਜਾਊਂਗੇ। ਕਿਤੇ ਐਂ ਨਾ ਹੋਵੇ 10,000 ਦੇ ਕੇ ਭੱਜ ਜਵੇ।
ਨਹੀਂ, ਭੱਜਣ ਵਾਲੇ ਬੰਦੇ ਨਹੀਂ।
ਬਾਕੀ ਦੇਖਦੇ ਆ, ਚਲੋ ਪੱਟ ਹੋ ਜਵੇ ਤਾਂ ਚੰਗੀ ਗੱਲ ਆ, ਫਿਰ ਚੰਗੀ ਤਰ੍ਹਾਂ ਐਨ ਪਲਾਉ ਪਲੂ ਫੇਰ ਕੇ, ਦੇਸੀ ਰੇਹ ਪਾ ਕੇ।
ਹਾਂ, ਨਾਲੇ ਐਤਕੀ ਲਾਈਨਾਂ ਵੀ ਐਂ ਨੂੰ ਲਾ ਲਈ।
ਐਤਕੀ ਲਾਈਨਾਂ ਪੁੱਠੀਆਂ ਲਾ ਦਈਏ।
ਹੋਰ ਤੇ ਨਾਲੇ ਧੁੱਪ ਪੈਂਦੀ ਇੱਧਰ ਤੇ। ਬਹੁਤ ਚੀਜ਼ ਦਾ ਫਰਕ ਆ। ਹੁਣ ਜਿੱਕਣਾ ਆਹ ਉੱਪਰ ਐ ਧੁੱਪ ਪੈਂਦੀ ਸਾਰੇ ਚ।
ਉਦੋਂ ਇਹ ਖਾਲ ਨੇ ਤੰਗ ਕਰਨਾ ਆਪਾਂ ਨੂੰ।
ਕਿੱਦਾਂ ਖਾਲ? ਖਾਲ ਪਾਉਂਗੇ?
ਹਾਂ।
ਸਾਲੇ ਨੂੰ ਆਇਆ ਵੰਡਦੀ ਉੱਧਰ ਤੇ ਅੱਧਾ, ਇੱਧਰ ਤੇ ਅੱਧਾ। ਐ ਲੋਟ ਨੂੰ ਇੱਕ ਇੱਕ ਚ ਗੈਪ ਰੱਖ ਲਈ ਪੂਰਾ ਟਰੈਕਟਰ ਫਿਰਨੇ ਨੂੰ।
ਐਂ ਦੇਖ ਲੈ, ਜੇ 10 ਲਾਈਨਾਂ ਲੱਗੀਆਂ, 10 ਬੂਟੇ ਮਰ ਜਾਣੇ।
ਲੈ, ਆਪਣਾ ਦੂਏ ਤਰ੍ਹਾਂ ਨੇੜੇ ਲਾ ਲਈ।
ਨਾ ਉਹ ਕਰੂੰਗੇ ਖਾਲ ਉਹਦੇ ਕਾ ਕਰਦੇ ਕਰੂੰਗੇ ਡੌਲ। ਕਹੀ ਗੱਲ ਪਾਤੀ ਇੱਕ ਡੌਲ ਤਾਂ ਕਿਆ ਹੋ ਗਿਆ। ਡੌਲਾਂ ਤਾਂ ਆਪੇ ਬਣ ਜੇਗਾ, ਨਹੀਂ ਆਹ ਬਣਦੀਆਂ ਹੀ ਜਾਣੀਆਂ ਉਧਰ ਨੂੰ ਡੌਲਾਂ ਡੌਲਾਂ।
ਉਹੀ ਗੱਲ ਆ।
ਬੂਟਿਆਂ ਦੀਆਂ ਲਾਈਨਾਂ। ਸਲਾਹ ਤਾਂ ਮੇਰੀ ਵੀ ਆਏਂ ਨੂੰ ਆ, ਪਰ ਦਿੱਕਤ ਇਹਨੇ ਪਾਉਣੀ ਆ ਨੱਕੇ ਨੇ। ਇੱਕ ਤਾਂ ਇਹ ਆਪਾਂ ਤੇ ਉੱਚਾ ਰੱਖ ਹੋਇਆ ਵਾ ਇਹ। ਨਹੀਂ, ਨਹੀਂ, ਇੱਥੇ ਨਹੀਂ ਲਾਉਣੀ ਹੈਗੀ। ਇਹਨੇ ਐ ਖਾਲ ਨਹੀਂ ਨਾ ਪੈਣ ਦੇਣੀ ਗੈਲ ਦੀ ਗੈਲ। ਜੇ ਨਾਲ ਨਾਲ ਖਾਲ ਪੈ ਜਾਂਦੀ ਆਏਂ ਨੂੰ, ਫੇਰ ਤਾਂ ਠੀਕ ਤਾਂ।
ਖਾਲ ਗੱਬੇ ਨੂੰ ਕੱਢ ਦੇ ਸਾਲੇ।
ਗੱਬੇ ਨੂੰ ਨਿਕਲ ਗਈ ਫੇਰ ਤਾਂ ਲੋਟ ਏ ਆ ਭਲਾ।
ਸਿੱਧੀ ਕੱਢ ਕੇ ਅੱਧਾ ਇੱਧਰ ਭਰਤਾ, ਅੱਧਾ ਇੱਧਰ ਭਰਤਾ।
ਨਾ, ਸਿੱਧੀ ਤਾਂ ਕਾਹਨੂੰ ਕੱਢਣੀ, ਇੱਧਰ ਤੇ ਹੀ ਪਾਉਂਗਾ, ਆਹੀ ਆ ਇੱਕ ਵਾਰ।
ਤੇ ਫਿਰ ਐਂ ਨੀ, ਇੱਕ ਅੱਧੀ ਤਾਂ ਬਣੇ ਜਾਣੀ ਆ, ਉੱਥੇ ਤੇ ਆਪਣਾ ਪਾਣੀ ਛੱਡ।
ਅੱਧੀ ਉੱਧਰ ਨੂੰ ਬਣਾ ਦੇਣੀ ਆਪਾਂ ਨੇ, ਦੋਹਾਂ ਪਾਸੇ ਤੇ ਛੱਡ ਹੋ ਜੇ ਕਰਨਾ ਪਾਣੀ।
ਪਹਿਲਾਂ ਤਾਂ ਸੁਹਾਗੇ ਗੱਲ ਉੱਪਰ ਲਾਉਣੀ ਮਿੱਟੀ ਸਾਰੀ ਉਹ ਚੱਕ ਕੇ ਦੇਤਾ ਸੀ, ਮਿੱਟੀ ਤਾਂ ਸਾਰੀ ਖਾਲ ਦੀ ਥੱਲੇ ਆਈ ਪਈ ਆ।
ਉਹ ਤਾਂ ਜਦ ਲੇਜ਼ਰ ਕਰਾਉਂਗਾ ਉਹ ਤੇ ਪਹਿਲਾਂ।
ਹਾਂ, ਉਹ ਤੇ ਪਹਿਲਾਂ ਪਲੋ ਪਲੂ ਮਾਰ ਕੇ ਐਨ ਚੰਗੀ ਤਰ੍ਹਾਂ ਡੌਲ ਲਾ ਕੇ ਫੇਰ ਲੇਜ਼ਰ ਕਰਾਉਣਾ ਸਾਰਾ ਹੀ।
ਹਲੇ ਉਹਦੇ ਗਾਣੇ ਸਾਈ ਹੋਈ ਆ, ਹਲੇ ਬੰਦੇ ਪੱਟ ਲਈ ਜਾਂਦੇ ਜੇਕ ਚਿੱਲੀ ਵਾਲਾ ਗਾਂ ਚਲੇ ਗਏ ਆਪਣੇ। ਨਾਲੇ ਬੰਦੇ ਦੱਸੂਗੇ ਭਾਈ ਕਿੰਨਾ ਕੁ ਰੇਟ ਚੱਲਦਾ ਹੁਣ।
ਹਾਂ, ਉਹੀ ਗੱਲ ਆ। ਆ ਦੇਖ ਲੈ, ਇਹ ਚ ਵੀ ਬਰਸੀਨ ਜ਼ਿਆਦਾ ਜੰਮਿਆ ਵਾ, ਸਰੋਂ ਘੱਟ ਜੰਮੀ ਵੀ ਆ।
ਚੱਲ ਹੁਣ ਤਾਂ ਮਾੜਾ ਮੋਟਾ ਸਾਗ ਹੀ ਹੋਊਗਾ ਹੀ ਹੋਊਗਾ।
ਆਹ ਦੇਖ ਲੈ ਕਿੰਨਾ ਫਰਕ ਆ ਡੌਲ ਦਾ। ਇੱਕ ਚੀਜ਼ ਮੈਂ ਹੋਰ ਤਜਰਬਾ ਕਰਿਆ। ਚਲੋ ਤਜਰਬੇ ਕਰ ਕਰਕੇ ਆਉਂਦੇ, ਬੂਟੇ ਲਾਉਂਦੇ ਨੂੰ ਸਾਨੂੰ ਵੀ 5-7 ਸਾਲ ਹੋ ਗਏ ਲਗਾਤਾਰ ਲਾਉਂਦੇ ਨੂੰ ਤਾਂ ਭਲਾ 25 ਸਾਲ ਹੋ ਗਏ।
ਹੋ ਗਏ।
ਪਹਿਲਾਂ ਛੱਡਤੇ ਤੇ ਜਾਂ ਮੰਦਾ ਆ ਗਿਆ ਤਾਂ ਬਹੁਤ।
ਹਾਂ, ਜਦ 500 ਰੁਪਏ ਨੂੰ ਆ ਗਿਆ।
ਹੁਣ ਜਦ 500 ਰੁਪਏ ਵੀ ਨਹੀਂ, 200 ਰੁਪਏ ਹੋ ਗਿਆ ਤਾਂ ਸਮਝ ਲਾ ਕਿੱਲਾ ਲੱਖ ਰੁਪਏ ਦਾ ਵੀ ਨਹੀਂ ਤਾਂ ਹੁੰਦਾ।
ਹਾਂ, ਬਹੁਤ ਕੰਮ ਕਰ।
ਪਰ ਇੱਕ ਚੀਜ਼ ਦੇਖੀ ਆ, ਹਰੇਕ ਵਾਰੀ ਪੰਗਾ। ਹੁਣ ਉਹ ਡੌਲ ਪਰ ਲੱਗੇ ਹੋਏ ਆ ਮਿੱਠੂ, ਦੇਖ ਉਹ ਬੂਟੇ ਵਧੀਆ ਖੜੇ ਆ, ਆਹ ਡੌਲ ਪਰ ਲੱਗੇ ਇਹ ਬੂਟੇ ਚੱਲੇ ਨਹੀਂ ਹੈਗੇ ਬਿਲਕੁਲ। ਇਹ ਨਾ ਅਸਲ ਵਿੱਚ ਜ਼ਿਆਦਾ ਨੇੜੇ ਲੱਗ ਗਏ।
ਨੇੜੇ ਵੀ ਲੱਗ ਗਏ ਕੁਛ, ਇਹਦਾ ਉੱਚੀ ਆ ਡੌਲ, ਪਾਣੀ ਘੱਟ ਚੜਦਾ ਇੱਧਰ।
ਹਾਂ, ਪਾਣੀ ਘੱਟ ਚੜਦਾ। ਇਹ ਨਾ ਅਸਲ ਵਿੱਚ ਡੌਲ ਤੇ ਮੈਂ ਦੇਖਿਆ ਵੀ ਦੋ ਕੁ
ਫਿਰ ਇੱਕ ਹੋਰ ਵੀ ਫਰਕ ਆ, ਇੱਧਰ ਬੂਟੇ ਤੇ ਇਹਨਾਂ ਦਾ ਫਰਕ ਆ।
ਐਂ ਤਾਂ ਉਹਨੂੰ ਵੀ ਹੈਗੇ ਤੇ, ਪਰ ਉਹ ਥੋੜੇ ਜਿਹੇ ਚੱਲ ਗਏ।
ਉਹ ਫਿਰ ਵਿਹਲੇ ਤੇ ਆਹ ਬੂਟੇ ਤਾਂ ਨਹੀਂ ਤੇ ਉੱਥੇ ਜਦ ਵੇਲ ਤਾਂ ਉਹ ਕਰ ਲੈ।
ਇੱਥੇ ਨਹੀਂ। ਹਾਂ, ਇਹ ਚੀਜ਼ ਨੇ ਦੱਬ ਗਏ ਇਹਨੂੰ। ਮੈਂ ਦੇਖਿਆ ਵੀ ਇਹ ਹੁਣ 20 ਬੂਟੇ ਖਰਾਬ ਹੋ ਗਏ। ਇਹਦੇ ਥੋੜਾ ਜਿਹਾ ਛੱਡ ਕੇ ਲਾਵੇ 2 ਕੁ ਫੁੱਟ,
ਨੁਕਸਾਨ ਹੋ ਗਿਆ ਗਾ।
ਨੁਕਸਾਨ ਨਹੀਂ। ਗਾਂ ਤੇ ਲਾਉਣੇ ਹੀ ਨਹੀਂ ਮੈਂ ਆਪਣੇ ਖੇਤ ਦੇ ਨਾਲ, ਅਸੂਲ ਬਣਾ ਲਿਆ। ਆਪਣੇ ਖੇਤ ਆ ਸਾਰੇ ਪਾਸੇ, ਆਪਣੇ ਖੇਤ ਦੇ ਸਾਈਡਾਂ 'ਤੇ ਨਹੀਂ ਲਾਉਣੇ।
ਮੈਂ ਵੀ ਤਾਂ ਹੀ ਡੌਲ ਛਡਾਈ ਆ ਉਹ ਗੱਬੇ ਵਾਲੀ।
ਹੁਣ ਆਹ ਦੇਖ ਲੈ ਤੇਰੇ ਸਾਹਮਣੇ ਇੱਕ ਬਿੱਗਾ ਗੰਨੇ ਦਾ ਹਇਓ ਨਹੀਂ ਦਾਦੀ, ਇੱਕ ਬਿੱਗਾ ਨਹੀਂ ਹੈਗਾ ਗੰਨੇ ਦਾ।
ਉਹ ਡੌਲ ਦਾ ਫਰਕ ਆਏ ਉਹ ਆ, ਜੇ ਤੂੰ ਨਾਲੇ ਅਗਲੇ ਖੇਤ ਨੂੰ ਧੁੱਪ ਲੱਗੀ ਜਾਂਦੀ ਆ, ਜੇ ਤੇਰਾ ਬਾਜਰਾ ਬੂਜਰਾ ਬੀਜਣਾ ਇਹੀ ਜਗ੍ਹਾ 'ਚ ਹੋ ਜਾਂਦਾ ਫਿਰ।
ਹਾਂ ਹਾਂ, ਸਾਈਡਾਂ 'ਤੇ ਬਾਜਰਾ ਹੋ ਜਾਂਦਾ ਨਾ। ਲਾਉਣੇ ਐ ਲੋਟ ਆ, ਨੇੜੇ ਲਾ ਲਾ ਯਾਰ ਬੂਟਾ, 20-30 ਬੂਟੇ ਘੱਟ ਲੈ ਜੂ, 50 300 ਲੱਗ ਜੂ ਐਤਕੀ। ਸਲਾਹ ਵੀ 300 ਬੂਟਾ ਲਾਉਣਾ।
300 ਇਹ ਤਗੜਾ ਹੋਇਆ ਉਨਾ ਹੀ ਰੇਟ ਦੇ ਜਾਂਦਾ।
ਹੁਣ ਵੀ ਤਾਂ 300 ਬੂਟੇ ਦੀ ਰੇਟ ਲੱਗਿਆ ਇਹ।
ਹਾਂ, 300 ਦਾ ਹੀ ਰੇਟ ਆ, 50 ਦਾ ਵਾਧੂ ਦੇ ਹੁਣ।
ਜਿਹੜੇ ਤਾਂ ਖਰਾਬ ਆ ਊਂ ਲਾਈ ਗਏ ਆਪਾਂ, ਲੱਗਦੇ ਨਹੀਂ, ਪਰ ਮੈਂ ਲਾਈ ਗਿਆ ਫੇਰ ਵੀ ਜਾਂ ਟੁੱਟ ਗਏ, ਪਰ ਲਾਉਣੇ ਐਤਕੀ ਲੋਟ ਆ। ਇਹ ਤਾਂ ਜੀ 48 ਲਾਇਆ ਵਾ ਤਾਂ,
ਨਾਲੇ ਹੈ ਵੀ ਪੁਰਾਣਾ ਬੀਜ ਆ, ਹੁਣ ਤਾਂ ਕਿਸਮਾਂ ਬਹੁਤ ਆ ਗਈਆਂ।
ਇਹ ਤਾਂ ਜੀ 48 ਦਾ 6 ਰੁਪਏ ਨੂੰ ਛਟੀ ਲਾਈ ਤੀ, ਲਾਏ ਵੀ ਅਪ੍ਰੈਲ ਚ ਤੇ ਨਾ, ਸੌਰੀ ਮਾਰਚ ਚ, 16 ਮਾਰਚ ਨੂੰ ਲਾਏ ਤੇ।
ਹਾਂ,
ਦੇਖ ਲੈ, ਸਲਾਹ ਨਹੀਂ ਤੀ ਹੈਗੀ, ਛਟੀ ਕੋਈ ਪੁੱਛਦਾ ਹੀ ਨਹੀਂ ਤਾਂ ਉਹ ਸਾਲ। 6 ਰੁਪਏ ਨੂੰ ਛਟੀ ਲਿਆ ਕੇ ਲਾਤੀ, ਮੈਂ ਚੱਲ ਯਾਰ 6 ਰੁਪਏ ਨੂੰ ਛਟੀ ਤੀ, 6 ਰੁਪਏ ਲਵਾਈ ਤੀ, 12 ਰੁਪਏ ਲੱਗੇ ਤੇ। ਹੁਣ ਤਾਂ ਛਟੀ 30 ਰੁਪਏ ਆ, 35 40। ਪਰ ਐਂ ਆ ਵੀ ਛੱਡ ਕੇ ਲਾਵੇ ਯਾਰ, ਉਹ ਨੁਕਸਾਨ ਨਹੀਂ ਹੈਗਾ ਫਿਰ।
ਉਹ ਤਾਂ ਹੈ ਵਾ।
ਹੁਣ ਉਹ ਦੇਖ ਲੈ ਇੱਕ ਵੀਘਾ ਗੰਨੇ ਦਾ ਖਤਮ ਆ, ਫੇਰ ਕਹਿਣਾ ਗੰਨਾ ਨਹੀਂ ਨਿਕਲਿਆ, ਜਾਣਾ ਤਾਂ ਉੱਥੇ ਹੀ ਆ ਰੇਸ਼ੋ।
ਬਹੁਤ ਫਰਕ ਪੈ ਜਾਂਦਾ।
ਚੱਲ ਬਾਕੀ ਆ ਕਣਕ ਨੂੰ ਤੇਤੇ ਬਾਅਦ ਪਾਣੀ ਲਾਉਣਾ, ਜਿੱਦਾਂ ਤੈਂ ਲਾਤਾ ਬਸ ਉਦੋਂ ਨੇ ਪਾਣੀ ਛੱਡ ਦੇਣਾ ਇਹਨੂੰ। ਅਮਰੂਦ ਬਚ ਗਿਆ ਤੇਰਾ,
ਅਮਰੂਦ ਹੋ ਗਿਆ।
ਅਮਰੂਦ ਵੀ ਉਹਦੇ, ਅਮਰੂਦ ਵੀ ਬਹੁਤ ਬੜਾ ਹੋਇਆ ਜਿਹੜਾ ਆਪਾਂ ਲਾਇਆ ਤਾਂ ਲਿਆ ਕੇ।
ਆ ਤਾਂ ਤੇਰੀ ਉੱਚੀ ਖੜ ਗਈ।
ਇਹ ਖੜ ਗਈ, ਹੁਣ ਚੱਲੂਗੀ ਇਹ। ਆਹ ਅਮਰੂਦ ਸੋਹਣਾ ਹੋ ਗਿਆ।
ਹੁਣ ਤਾਂ ਬਾਪੂ ਨੇ ਇੰਨੀ ਸੈਰ ਕਰਦਾ ਬਾਈ, ਪੁੱਛ ਨਾ।
ਹੁਣ ਡਰਾਈ ਜਾਂਦਾ ਉਹੀ ਉਹਨੂੰ।
ਮੈਂ ਕਿਹਾ ਡਰਾਉਂਦਾ, ਡਾਕਟਰ ਨੇ ਡਰਾਇਆ ਵਾ।
ਡਾਕਟਰਾਂ ਨੂੰ ਬੜਾ ਪਤਾ ਹੈ।
ਜਿੱਦਣ ਦਾ ਕਹਿਤਾ
ਲੈ।
ਹਾਂ,
ਬਾਬਾ ਜੀ ਇੱਧਰ ਨੂੰ ਜਾਂਦਾ, ਉਹ ਉੱਪਰ ਦੀ ਘੁੰਮ ਕੇ ਆਉਂਦਾ।
ਮੈਂ ਸੂਏ ਪਾਰ ਤੱਕ ਚੱਲ ਜਾਣਾ, ਕੱਪੜੀਆਂ
ਬਾ ਠੀਕ ਆ।
4 ਦਿਨ ਲੋੜੇ ਨਹੀਂ, 2 ਦਿਨ ਕੱਖ ਵਢਾ ਲਾ ਗੁਰਦੇ
ਤੱਕ।
ਨਹੀਂ, ਜਿਹੜਾ ਕੰਮ ਨਹੀਂ ਹੋਣਾ ਉਹ ਤਾਂ ਨਹੀਂ ਹੋਣਾ,
ਨੇ।
ਨਹੀਂ, ਬੈਠ ਨਹੀਂ ਹੁੰਦਾ
ਬੈਠ ਨਹੀਂ ਹੋਣਾ ਹੈਗਾ।
ਦਾਤ ਲਿਆ ਦੇਣਾ ਨਵਾਂ ਸੀ,
ਉਹ ਜਗ੍ਹਾ ਤਾਂ ਹੋਏਗਾ। ਹਾਂ, ਉਹ ਕਰਕੇ
ਹਾਂ, ਪੈਰ ਬਣਾ ਲਈ, ਹੋਰ ਪੰਗਾ ਛੇੜ ਲਈ।
ਮਸ਼ੀਨ ਵਾਲਾ ਲਿਆ ਦਿੰਦੇ ਜਿਹੜੀ ਐ ਚੱਲਦੀ ਆ।
ਨਾ, ਉਹ ਰਾਤੀ ਠੀਕ ਆ ਜਿਹੜੇ ਫੋਨ
ਨਹੀਂ,
ਉਹ ਦਾਤੀ ਮਹਿੰਗੀ ਬਹੁਤ ਆ,
ਕੋਲੀ ਕੂਲੀ ਦੇ ਕੋਈ ਗੁੱਡਣੇ ਕਢਾਉਣੀ ਰਾਤ
ਹੋ ਗਿਆ ਅੱਜ।
15,000 ਦੀ ਮਸ਼ੀਨ ਆ ਉਹ।
ਹਾਂ, ਉਹ ਮੰਗਾ ਲੈਂਦੇ ਇੱਕ, ਮੈਂ ਕਹਿੰਦਾ
ਉਹ ਬਾਪੂ ਕਹਿੰਦਾ ਸਾਂਝੀ ਲਿਆ ਤੂੰ ਯਾਰ ਮਿੱਠੂ। ਮੈਂ ਕਿਹਾ ਲੈ, ਇੱਕ ਇੱਕ ਪੰਡ ਵੱਢਣੀ ਹੁੰਦੀ ਆ।
ਕਿਆ ਕੋਹਲੀ ਲੈ ਕੇ ਨਾ ਗੜਾਈ
ਜ਼ਿਆਦਾ ਖਰਚਾ ਤਾਂ ਪੂਰਾ ਆਊਗਾ ਹੀ।
ਉਹ ਦਾਤ ਠੀਕ ਆ। ਆ ਤਾਂ ਹੁਣ ਬਸ ਕੱਲ ਦਾ ਦਿਨ, ਇੱਕ ਦਿਨ ਦੇ ਰਹਿ ਗਏ, ਅਜੇ ਵੀ 2 ਦਿਨ ਦੇ ਹੈਗੇ ਹੈ।
2 ਦਿਨ ਦੇ।
ਵੱਢ ਕੇ ਕਿੱਥੇ ਲਿਆ?
ਵੱਢ ਕੇ ਪਾਸੇ ਕਰਨੇ। ਵੱਢਿਆ ਰੁੱਗ ਤਾਂ ਵੱਢ ਕੇ ਲਿਆ, ਤੂੰ ਵੱਢ ਲਿਆਉਂਦਾ ਹੁਣ ਇਹਨਾਂ ਦੀਆਂ ਕਿਆ
ਪੂਰੀ ਤਾਂ ਭਰ ਲਿਆ ਜੀ।
ਇਹ ਦੇਖਦਾ ਵੀ ਆਊਗਾ ਕੋਈ, ਇਹ ਇਕੱਲਾ ਫਸ ਗਿਆ।
ਕਰੀ ਜਾਂਦਾ,
ਉਹ ਵੀਰੇ, ਪਰਸੋਂ ਵੀ ਮੈਂ ਇਕੱਲਾ ਹੀ ਲੈ ਕੇ ਆਇਆ,
ਹਾਂ ਬਸ,
ਵੀ ਆਇਆ ਤੇ ਵਿਚਾਰਾ ਇਕੱਲੇ
2-3 ਦਿਨ ਹੋ ਗਏ ਹੁਣ ਤਾਂ।
ਵੱਢ ਕੇ ਪਾਸੇ ਕਰ
ਵੜਦਾ ਤਾ।
ਹਾਂ ਤਾਂ ਹੀ ਫਸ ਗਿਆ ਇਕੱਲਾ।
ਇਹ ਆਲੇ ਦੁਆਲੇ ਦੇਖੀ ਜਾਂਦਾ ਕਦ ਕੋਈ ਆਊਗਾ।
ਤੇ ਕਹਾ ਵੱਢ ਤਾਂ ਲੈਂਦਾ ਔਖੇ ਸੌਖੇ।
ਹੋਰ ਜੀ,
ਨਾ ਨਾ, ਇਹ ਤਾਂ ਵੱਢਣ ਹੁਣ
ਪੱਖ ਦਾ
ਜੇ ਮੈਂ ਮੁੱਕਰ ਜਾਂਦਾ ਫੇਰ ਮੈਂ ਬਈ
ਨਹੀਂ ਖਾਂਦਾ ਇਹ।
ਹਾਂ ਫੇਰ
ਫਿਰ ਤੂੜੀ ਪਾਉਣੀ ਤੀ ਮੈਂ।
ਹੁਣ ਨਹੀਂ, ਹੁਣ ਉਹ ਵਧੀਆ, ਹੁਣ ਵੱਢਦਾ।
ਰੂੜੀ ਮਹਿੰਗੀ ਹੈ ਇਹਨਾਂ ਨਾਲ ਵੀ।
ਤੂੜੀ ਤਾਂ ਬਹੁਤ ਮਹਿੰਗੀ ਭਰਾਵਾ।
ਆਹ
ਉਹ ਹੁਣ ਆ ਹੋ ਗਿਆ ਵਧੀਆ ਹੁਣ।
ਆ
ਐ ਨਾ ਮਾਰ, ਮੈਨੂੰ
ਪਤਾ ਕਾਹਦੇ ਆਦਾ ਇਹ।
ਮੈਂ ਸਮਝ ਗਿਆ।
ਪਤਾ
ਹਾਂ, ਹੁਣ ਤਾਂ ਚਾਹੇ ਪੰਚਾਇਤ ਹੋ ਜਵੇ,
ਉਹ ਆਹੋ ਭਾਈ ਗੱਲ ਮੇਰੇ ਯਾਦ ਆ
ਹੁਣ ਤਾਂ ਚਾਹੇ ਪੰਚਾਇਤ ਕਰ ਲਈ,
ਦੇਣੀ ਹੈ ਇਹ 20 ਕੀ ਪੰਡਾ ਇਹਦੇ ਕੀ
ਹੈ
ਹੁਣ ਤਾਂ ਚਾਹੇ ਪੰਚਾਇਤ ਕਰ
ਹੈਗੀ
ਭਾਈ, ਹੈਗੀ ਆ ਮੇਰੇ ਯਾਦ।
ਲਈ, ਉਹ
ਹਾਂ,
ਹਾਂ, ਟਰਾਲੀ ਸਿਟੀ ਦੀ ਇੱਕ ਹੈ।
ਹਾਂ
ਹੁਣ ਤਾਂ ਚਾਹੇ ਪੰਚਾਇਤ ਕਰ ਲਈ ਤਾਂ ਵੀ ਨਹੀਂ ਮਿਲਣੀਆਂ।
ਟਰਾਲੀ ਵੀ ਤਗੜੀ ਸੀ ਉਹ ਪਹਿਲੇ ਵਰਗੀ
ਚੱਲ ਜਾਨੂ ਤਾਂ ਆਗ ਪੈ ਜਾਣੇ ਹਲੇ, ਮਹੀਨਾ
ਆ ਭਾਈ, ਹੈਗੀ ਟਰਾਲੀ ਸਿਟੀ ਦੀ ਤੇਰੀ।
ਮਹੀਨਾ ਤਾਂ ਆਗਾਂ ਨੇ ਕੱਢ ਦੇਣਾ।
ਨਹੀਂ, ਮੇਰੇ ਯਾਦ ਆ, ਯਾਦ ਆ ਮੇਰੇ ਯਾਦ ਇੱਕ ਟਰਾਲੀ ਭੋਲੂ
ਤਾਂ ਹੀ ਕਢਾਉਣੀ 20 ਤਰੀਕ ਨੂੰ ਕਢਾਉਂਗਾ।
ਮੇਰੇ ਹੁਣ ਮੈਂ ਸਿਆਲ ਸਿਆਲ ਚਾਹੇ ਕੁਝ ਵੀ ਹੋਵੇ ਆਗੇ ਪਾਉਣੇ ਆ, ਚਾਹੇ
ਭੋਲੂ ਛੁੱਟ ਗਿਆ ਤਾ।
ਉਹੀ ਕਹਿਣਾ,
ਪਰਚੀ ਮੁੱਲ ਲੈ ਕੇ ਪਾਵਾਂ, ਜਦ ਆਪਣੀ ਨਹੀਂ ਹੈਗੀ, ਮੰਨ ਲਾ ਮੁੱਕ ਗਏ ਤਾਂ ਵੀ ਪਰਚੀ ਇਕੱਠੀ ਕਰ ਲਈ ਕਰਨੀ।
ਤੂੜੀਆਂ ਖਤਮ ਹੋ ਗਈ,
ਨਾ ਹੈਗੀਆਂ ਐ ਤਾਂ ਯਾਰ, ਫਿਰ ਗਾਹਾਂ ਜਾ ਕੇ 2 ਮਹੀਨੇ ਤੂੜੀ ਨਹੀਂ ਚੱਲਣੀ।
ਤੂੰ ਤਾਂ ਬਥੇਰੀ ਆ।
ਜਦ ਆਗ ਮੁੱਕ ਗਏ ਮਾਰਚ ਵਿੱਚ, ਮਾਰਚ ਅਪ੍ਰੈਲ 2 ਮਹੀਨੇ ਤੂੜੀ ਚੱਲਣੀ ਆ।
ਤਾਂ ਕਿਆ ਹੋ ਗਿਆ? ਤਾਂ ਕਿਆ ਹੋ ਗਿਆ?
ਜਿਹੜੀਆਂ 20 25 ਪੰਡਾ ਜਾਂ ਚੱਕਣੀਆਂ ਉਹਨੇ ਹੌਲੀ ਕਰਨੀ ਆ।
ਆਓ ਜਾਨ ਤਾਂ ਕਣਕ ਆ ਜਾਣੀ ਆ।
ਪੰਡਾ ਵੀ ਫਿਰ ਡਬਲ ਪਾਉਣੀਆਂ ਪੈਣੀਆਂ।
ਯਾ ਮਿੰਤਾ ਕਰ ਰਿਹਾ ਵੀ ਲੈ ਲਾ ਆਪਣੀ ਟਰਾਲੀ ਵਾਪਸ।
ਕਿਹਾ ਜਦੋਂ ਪਾਉਣੇ ਉੱਤੇ ਭਾਈ ਜਾਓ, ਲੋਟ ਨਹੀਂ ਦਾ ਹੈਗਾ ਕੰਮ।
ਪਾਉਣੀ ਲੋਟ ਨਹੀਂ ਤਾਂ ਚੱਲ ਹੁਣ ਗਾਹਾਂ ਨੂੰ ਸਹੀ।
ਹਾਂ, ਗਾਹਾਂ ਤਾਂ ਮੈਂ ਉਹੀ ਹੋਰ ਬਣਾ ਲੈਣੀਆਂ ਬਥੇਰੀਆਂ।
ਉਹ ਬਹੁਤ ਚੱਲ ਐ ਕਰੂੰਗੇ, ਪੈਸੇ ਲਵਾਂਗੇ ਜਿਹੜਾ ਹੁਣ ਰੇਟ ਚੱਲਦਾ।
ਆਹੋ ਆਹੋ ਆਹੋ, ਠੀਕ ਹੈ, ਠੀਕ ਹੈ।
ਠੀਕ ਨੀ?
ਕਿਆ ਉੱਥੇ
ਜਿਹੜਾ 16 ਟਰਾਲੀਆਂ ਬਣਾਈਆਂ ਤੀਆਂ।
16 ਤੈਂ
ਹਾਂ ਹਾਂ,
ਮੈਂ 16 ਬਣਾਈਆਂ ਤੀਆਂ,
ਉਹ ਫਿਰ ਮਾੜੀ ਤੀ ਪਰਾਲੀ, ਉਹ ਮੀਂਹ ਪੈ ਗਿਆ ਤਾਂ ਪਰਾਲੀ ਮਾੜੀ ਤੀ।
ਮੀਂਹ ਪੈ ਗਿਆ।
ਮੈਂ 4 ਬਣਾਈਆਂ ਤੀਆਂ,
16 ਟਰਾਲੀਆਂ ਵਿੱਚੋਂ ਮੇਰੇ ਹਿਸਾਬ ਗੱਲ ਵੀ 4 ਜਾਂ 5 ਹੋਣਗੀਆਂ।
4 ਬਣਾਈਆਂ ਤੀਆਂ ਮੈਂ।
ਮੇਰੇ 4 ਜਾਂ 5 ਟਰਾਲੀਆਂ ਰਹਿ ਗਈਆਂ ਹੋਣਗੀਆਂ, 10 11 ਟਰਾਲੀਆਂ ਖਾ ਕੇ ਠੀਕ
ਆਹੋ,
ਉਹ ਤੂੰ ਕੱਖ ਘੱਟ ਵੜਦਾ।
4 ਵਿੱਚ ਤੇ 3 ਆਏ, ਮੇਰੇ ਇੱਕ ਟਰਾਲੀ ਪਈ ਆ, 25 30 ਪੰਡਾ ਪਈਆਂ।
ਆਹ ਦੇਖ ਲੈ, ਤੂੜੀ ਜ਼ਿਆਦਾ ਪਾਉਂਦਾ।
ਉਹ ਵੀ ਭਾਈ ਮਣਗੱਤਿਆਂ ਦੇ ਖਾਣੇ ਵਾਲੇ ਆ,
ਖਾਣਿਆਂ ਦੇ ਯਾਰ
ਹਾਂ,
ਐਵੇਂ ਤਾਂ ਨਹੀਂ ਹੈਗੀ।
ਡੰਗਰ ਉਹ ਕੱਖ ਤਾਂ ਪੈਣਾ ਹੀ ਆ।
ਆਏ
ਕੱਖ ਦਾ ਪੈਣੇ ਖਾਣੇ ਆ, ਉਹ ਕਿਹੜੇ ਮਣਗੱਤਿਆਂ ਦੇ ਖਾਣੇ ਵਾਲੇ ਆ ਉਹ।
ਮੇਰੇ ਨਾਲ ਗੰਨੇ ਗੁੰਨੇ ਨੇ ਸੋਹਣਾ ਕੰਮ ਕੱਢਤਾ।
ਇਹ ਥੋੜਾ ਬਈ ਬਈ
ਮੈਂ ਵੀ ਤਾਂ ਗੰਨਾ ਹੀ ਪਾਈ ਗਿਆ ਤਾਂ।
ਮੈਂ ਕੱਢਤਾ ਨਹੀਂ।
ਦੋ ਰੋਟੀਆਂ ਕੇ ਸਰਜੂ।
ਹੁਣ ਆਏ ਆ ਵੀ ਜਿੱਦਣ ਆ ਕੇ ਚੱਲ ਪਏ ਫੇਰ ਨਜ਼ਾਰਾ।
ਉਹ ਚੱਲ ਕੋਈ ਨਹੀਂ, ਤਾਂ ਵੀ ਕਿਆ ਹੋਊਗਾ, ਲਿਆਉਂਗੇ ਲੈ ਲੂੰਗੇ ਤਾਂ ਤੂੜੀ ਵੀ ਆ ਗਈ ਤਾਂ।
ਫੇਰ ਤਾਂ ਚੱਲ ਆ ਚੱਲ ਤੂੰ ਵੀ ਪਾ।
ਮੈਂ ਭਾਵੇਂ ਤਾਂ ਲੈਣੀ ਓ ਪੈਣੀ, ਜਿਹੜੇ ਸਾਲ 1130 ਹਜ਼ਾਰ ਹੋਈ ਉਹ ਸਾਲ ਵੀ ਤਾਂ ਲੱਤੀ ਹੋਤੀ।
ਨਾ ਨਾ ਤੇ ਤਾਂ ਕਿਆ ਹੋ ਉਹ ਫਿਰ ਨਹੀਂ ਆਏ ਤਾਂ ਹੁਣ ਜਾ ਹੇਠਾਂ ਬਣੀ ਵੀ ਬਹੁਤ ਆ।
ਪਰ ਉਹ ਮੈਂ ਗੱਲ ਕਰਦਾ ਵੀ ਦੇਖ ਲੈ ਸ਼ੈੱਡ ਫੁੱਲ ਭਰਿਆ ਤਾਂ 16 ਟਰਾਲੀਆਂ ਦਾ, ਉਹ ਵੀ ਹਵਾ ਲੈ ਕੇ ਆਉਣਾ ਮੂਹਰੇ।
ਉਹ ਐਤਕੀ ਬਾਜਰਾ ਵੀ ਨਹੀਂ ਤਾਂ ਮੀਂਹ ਪਈ ਹੈ।
ਉਹ ਵੀ ਉਹ ਡੂੰਘਾ ਹੇਠਾਂ, ਉਹ ਹੇਠਾਂ ਉਹਦੇ ਤਾਂ ਇੱਕ ਟਰਾਲੀ ਦੋ ਤਿੰਨ ਟਰਾਲੀ ਹੇਠਾਂ ਹੀ ਨਿਕਲ ਆਉਣੀ ਆ।
ਉਹ ਇਹਨਾਂ ਨੇ ਕੱਢ ਲੀਆਂ, ਇਹ ਥੱਲੇ ਤੇ ਟੋਆ ਪੱਟਦਾ ਜਾਈ ਜਾਂਦਾ।
ਅੱਛਾ
ਇਹਨੂੰ ਮੈਂ ਕਿਹਾ ਤਾਂ ਵੀ ਉੱਪਰ ਉੱਪਰ ਰੱਖ ਲਾ ਉਹਦੇ ਬਰਾਬਰ, ਹੇਠਾਂ ਤਿੰਨ ਟਰਾਲੀਆਂ ਪੈ ਗਈਆਂ ਤੀਆਂ ਵਿੱਚ ਵਿੱਚ। ਇਹ ਨੀਵਾਂ ਕਰਕੇ ਲੈ ਕੇ ਆਏ, ਕਹਿੰਦੇ ਪੌੜੀਆਂ ਕੱਢਣੀਆਂ ਥੱਲੇ।
ਚੱਲ ਕੱਢ ਲੈ ਪੌੜੀਆਂ, ਦੇਖ ਲੈ ਤਜਰਬਾ। ਚੱਲ ਇੱਕ ਗੱਲ ਆ, ਇੱਕ ਵਾਰੀ ਭਰਿਆ ਹੋਇਆ ਮੁੱਕਦਾ ਨਹੀਂ ਉਹ, ਜ਼ੋਰ ਲਾ ਵਿੱਚ
ਤਜਰਬਾ ਗਿਆ ਨਹੀਂ ਲੈ ਸਾਰਾ ਭਰਤਾ ਦਿੱਤਾ
ਐਰ ਭਰ ਗਿਆ ਤਾਂ ਬਾਬਾ ਜੀ।
ਉਹ ਮੁੱਕਦਾ ਨਹੀਂ ਹੈ ਸਾਲ ਪਰ ਨਹੀਂ
ਕਿੱਥੇ ਲੈ ਐਂ ਕਰ ਆਗ ਨਾ ਪਾਈ
ਅਜਾ ਤਾਂ ਤੂੰ ਐ ਕਹਿ ਵੀ ਓਏ
ਫੇ ਉਹੀ ਤੇ ਆਗ ਤਾਂ ਆਗ ਨਾ ਪਾਈ
ਇਹਨਾਂ ਨੇ ਤੋਈ ਨਹੀਂ ਹੋਣੀ ਤੂੜੀ।
ਓਏ, ਤੂੰ ਐ ਕਹਿ ਵੀ ਇੱਕ ਟਰੈਲੀ ਹੋਰ ਨਿਕਲ ਜਾਣੀ ਫਿਰ ਕਿੰਨੀਆਂ ਰਹਿ ਗਈਆਂ ਵਿੱਚ।
ਤੋਈ ਵੀ ਤੀ ਵੀਰੇ।
ਆਗ ਤਾਂ ਪਾਉਣੀ ਹੀ ਪਾਉਣੀ ਆ।
ਆਹੋ, ਆਗ ਤਾਂ ਪੈਣੇ ਜਾਣੀ ਕਿ ਤੋਈ ਨਹੀਂ ਹੋਣੀ ਫਿਰ।
ਹੁਣ 3 ਮਹੀਨੇ ਹੁਣ ਅਸੀਂ ਤੂੜੀ ਨਹੀਂ ਪਾਉਣੀ, 4 ਮਹੀਨੇ 3 ਮਹੀਨੇ ਆਗੇ ਚੱਲਣੇ ਆ।
ਉਹ ਜਾ ਉਹ ਪਰ ਮਾਰਚ ਤਾਂ ਆਗ ਵੀ ਨਹੀਂ ਰਹਿੰਦਾ,
ਹਾਂ ਫਿਰ ਆਗ ਨਹੀਂ, ਫਿਰ ਤੇ ਫਿਰ ਖਿੱਚ ਹੁੰਦੀ ਹੈ।
ਤੇ ਹਲੇ ਹਾਂ ਨਹੀਂ ਮਾਰਚ, ਅੱਧੇ ਕੁ ਮਾਰਚ ਤੱਕ ਆਗ ਚਲਾਉਣੇ ਆ, ਫਿਰ ਇੱਕ
ਆਗ ਵੀ ਖਤਮ।
ਯਾਰ ਮਾੜਾ ਮੋਟਾ
ਮਹੀਨਾ ਤੂੜੀ ਫੇਰ।
ਫਰਵਰੀ ਤੱਕ ਚੱਲੀ ਜਾਂਦਾ।
2 ਮਹੀਨੇ
ਵੀਘਾ ਖੰਡ ਕਣਕ ਪਾ ਦੇਵੇ ਜਾਂ ਨਿਸਰਨ ਲੱਗਦੀ ਆ,
ਉਹ
ਹਾਂ ਇਹ ਵੀ ਠੀਕ ਆ ਐਂ ਤਾਂ
ਨਾਲੇ ਕੈੜੀ ਹੁੰਦੀ ਆ।
ਪਾਏ ਤਾਂ ਕੁਛ ਨਹੀਂ, ਤਾਂ ਤਾਂ ਕੁਛ ਨਹੀਂ।
ਕੁਛ ਤਾਂ ਪਾਉਣਾ ਹੀ ਐ ਤਾਂ ਭੁੱਖੇ ਥੋੜ੍ਹਾ ਰੱਖਣੇ ਹੈ।
ਐ ਤਾਂ ਜਵੀ ਹੈਗੀ ਸਾਡੇ ਕੋਲ, ਜਵੀ ਹੈਗੀ ਆ, ਜਵੀ ਦਾ ਵੀ ਜਵੀ ਦੇ ਸਾਰ ਦੇ ਨਾਲ ਤੁਹਾਡਾ ਹੈਗਾ।
ਹਾਂ ਜਵੀ ਵੀ ਹੈਗੀ ਆ। ਗੱਲ ਆਏ ਆ ਨਾ, ਜਵੀ ਆਪਣੀ ਜਗ੍ਹਾ ਏ, ਜਵੀ
ਯਾਰ
ਉਹ ਫਿਰ ਇੱਕ
ਨਿਰੀ ਪਾਉਂਗਾ ਮੋਕ
ਐ ਤਾਂ
ਹੋਰ ਪੰਗਾ, ਹੋਰ ਪੰਗਾ ਹੈ, ਜੇ ਜ਼ਿਆਦਾ ਹਰਿਆਈ ਪਾਉਣੇ ਫਿਰ ਮੋਕ ਲੱਗ
ਲੱਗ ਜਾਣੀ
ਡੰਗਰ ਵੇਚ ਦੋ ਫੇਰ ਲੈ ਲਿਓ।
ਜਾਂਦੀ, ਲਿਪੜਨ ਲੱਗ ਜਾਂਦੇ ਆ।
ਹੈ।
ਅਗਲਾ ਕਹਿੰਦਾ ਯਾਰ ਮੋਕ ਮਾਰਦੀ ਆ, ਪਰੇ ਹੋ ਜਾ ਬਸ, ਆਹ ਕੰਮ
ਹਾਂ, ਮੋਕ ਤਾਂ ਫਿਰ ਤੂੜੀ ਤਾਂ ਜ਼ਰੂਰੀ ਆ,
ਡੰਗਰ ਵੇਚ ਦੋ ਬਾਅਦ ਵੀ ਲੈ ਲਿਓ।
ਹੈ।
ਤੂੜੀ ਤਾਂ ਜ਼ਰੂਰੀ ਆ।
ਉਹ ਬਾਅਦ ਪਹਿਲਾਂ ਡੰਗਰ ਵੇਚ ਦਿਓ, ਫਿਰ ਬਾਅਦ ਵਿੱਚ ਫੇਰ ਲੈ ਲਿਓ ਜਦ ਤੂੜੀ ਆ ਜੂਗੀ।
ਇਹ ਨਾ ਵੀ ਵਿਕ ਕੇ ਲੈ ਹੋ ਗਏ, ਜਿਹੜਾ ਇੱਕ ਵਾਰੀ ਵਿਕ ਗਿਆ ਵਾ ਫਿਰ ਔਖਾ।
ਫਿਰ ਪੈਸੇ ਆ ਜਾਂਦੇ, ਫਿਰ ਕਿੱਥੇ ਕੱਢ ਦੇਗੇ
ਹਾਂ
ਹਣਾ ਬਾਪੂ ਕੋ ਜਮਾ ਕਰਾ ਦੋ ਫੇਰ ਨਹੀਂ ਖਰਚ ਹੁੰਦੇ।
ਕੋਈ ਵੀ ਚੀਜ਼ ਆ। ਬਾਪੂ ਕਿਤੇ RBI ਆ।
ਕੰਗਾਲ ਉਹ ਕਹਿੰਦਾ ਕੰਗਾਲ ਮੈਂ ਕਮਾ ਕਰਾ ਦਿਓ ਬਸ, ਮੁੜ ਕੇ
RBI ਓ ਹੈ ਇਹ।
ਮੇਰੇ ਤੇ ਬਹੁਤ ਲੱਤੇ ਛੋਟੇ ਹੁੰਦੇ ਆ ਨੇ,
ਖਤਮ।
ਆਹੋ
ਮੈਨੂੰ ਜਦੀ ਕਹਿ ਦਿੰਦੇ ਹੁੰਦੇ ਸੀ।
ਇਹ ਬਈ
ਆਏ ਆ ਵੀ ਉਦੋਂ ਮੈਂ ਦੇ ਵਿੱਚ ਹੀ ਬਾਪੂ ਨੂੰ ਦੇ ਦਿੱਤੇ।
ਆਹ ਠੀਕ ਹੈ, ਮੇਰੇ ਕੋਲ ਹੋਈ ਜਾਂਦੇ ਪੂਰੇ ਤੇ ਹੁਣ ਜਿੱਦਣ ਇਕੱਠੇ ਹੈ ਬਈ, ਹੁਣ ਇਕੱਠੇ ਹੋਣੇ ਜਿੱਦਣ ਉਦਣ ਫਿਰ ਮੈਂ ਇਸ ਨੂੰ ਮੈਂ ਹੀ ਦੇਣੇ ਆ।
ਨਾ ਬੋਲਦਾ ਤੁਹਾਡਾ ਦੱਸ ਦੋ ਵੀ ਬਿਆਨ ਸੱਚੇ ਆ ਕਿ ਨਹੀਂ। ਹਾਂ, ਮੈਂ ਐਤਕੀ ਫਿਰ ਹੁਣ ਮੈਂ 1.5 ਲੱਖ ਵਾਲੀ ਦਵਾਉਣੀ ਆ।
ਮੈਂ ਇਸ ਲੈਣ ਤੇ ਕਰੇਗਾ ਊਂ ਡਰ ਲੱਗਦਾ।
ਆਹੋ, ਪਤਾ ਕੁਛ ਨਹੀਂ ਹੁਣ ਵਪਾਰੀਆਂ ਦਾ।
ਨਹੀਂ ਮੈਂ ਇਹ ਹੋਰ ਗੱਲ ਆ, ਉਧਰ ਤੇ ਲਿਆਓ ਜੇ ਲਿਆਉਣੀ ਆ ਸੜਕ
ਇਹਦੇ ਨਾਲ ਤਾਂ ਆਪ
ਉਹ
ਰਾਮਪੁਰੀ।
ਪਾਲੀ ਵੀ ਵਧੀਆ ਯਾਰ,
ਹਾਂ ਹਾਂ, ਇੱਕ
ਉੱਧਰ ਤੇ ਲਿਆਵੇ।
ਕੱਟੀ ਪਾਲ ਲਵੇ ਆਪਣੀ।
ਮੈਂ ਐਸੇ ਦੋ ਕੱਟੀਆਂ ਉਧਰ ਤੇ ਲਿਆਓ ਜੇ ਲਿਆਉਣੀ ਆ, ਇੱਧਰ ਤਾਂ ਕੁਛ ਨਹੀਂ ਆਇਆ ਸਾਡੇ ਤਾਂ ਬਸ ਇਹ ਤਾਂ
ਉਹ ਹੈ ਤਾਂ ਹੈਗੇ ਆ, ਪਰ ਕਰੇਗਾ
ਡੱਬ ਵਾਲੀ ਤੇ
ਡੱਬ ਵਾਲੀ ਤੇ ਜੀਪਾਂ ਬਣਦੀਆਂ
ਡੱਬ ਵਾਲੀ ਹੋਈ ਆ।
ਰਾਮ ਨਹੀਂ, ਇੱਕ ਰਾਮਪੁਰਾ,
ਉੱਥੇ। ਮੈਂ ਇਸਾਂ ਤਾਂ ਸੁਣੀਆਂ ਨੀ ਬਾਬੇ,
ਰਾਮਪੁਰਾ ਫੂਲ ਉਧਰ ਹੈਗੇ ਮਸ਼ਹੂਰ ਆ ਮੈਂ ਸਾਂ।
ਹਾਂ ਰਾਮਪੁਰਾ ਬਹੁਤ ਮਸ਼ਹੂਰ ਹੈ।
ਹਰਿਆਣੇ 'ਚ ਜ਼ਿਆਦਾ ਹਾਲੇ ਸਿਸਟਮ।
ਉੱਥੇ ਹਰਿਆਣੀ ਪੈ ਜਾਂਦਾ ਪਰਾਂ ਸਿਰਸਾ ਸੁਰਸਾ।
ਨਹੀਂ ਉਹ ਮੰਡੀ ਬਹੁਤ ਹਰਿਆਣਾ ਰਾਮਪੁਰਾ ਫੂਲ ਮੁੱਛੇ
ਮੈਂ ਕਿਹਾ ਜੀ 15 ਕਿਲੋ ਦੁੱਧ ਆ।
ਹਾਂ, ਕੱਲ ਦੇਖਦੇ ਨਹੀਂ ਤੇ ਉਹਦੇ ਵਿੱਚ ਦਿਖਾਉਂਦੇ ਚੋ ਕੇ ਵੀ ਕਿੰਨੇ ਹੈ, 12-12 ਕਿਲੋ ਕੱਢੇ ਇੱਕ ਟਾਈਮ ਦਾ।
ਅੱਛਾ, ਇੱਕ ਟਾਈਮ ਦਾ।
ਹਾਂ, ਮੋਗੇ ਮੰਡੀ ਨਹੀਂ ਸੀ।
ਇੱਕ ਟਾਈਮ ਦਾ ਨਹੀਂ, ਇੱਕ ਦਿਨ ਦਾ ਹੋਊਗਾ ਜੀ।
ਉਹ ਫਿਰ ਮੈਂ ਐਸੇ ਚੌਥੇ ਪੰਜਵੇਂ ਸੂਏ ਹੁੰਦੀ ਜਿਹੜੀ 10
6-6 ਕਿਲੋ, 6 ਕਿਲੋ ਇੱਕ ਟਾਈਮ ਦਾ ਹੋਊਗਾ।
ਨਾ ਨਾ,
12 ਕਿਲੋ ਦੁੱਧ
ਇਹ 6 ਕਿਲੋ ਦਾ ਮੇਰੇ, ਉਹ ਮੇਰੇ ਵਾਲੀ ਮੈਂ ਦੇਈ ਜਾਂਦੀ 12 ਕਿਲੋ ਤਾਂ।
ਇੱਕ ਟਾਈਮ ਦਾ ਕੀ, ਮੈਂ ਦੇਖਦਾ ਨਹੀਂ ਤਾਂ ਵੀਡੀਓ ਜ਼ਿਆਦਾ ਵੀਡੀਓ ਦੇਖਦੇ ਨਹੀਂ ਤੇ
ਮੈਂ ਕਿਹਾ ਬਸ ਕਰ।
ਹੋਰ ਸ਼ਰਤ ਲਾ ਲਾ।
ਕੋਈ 9 ਕਿਲੋ, ਕੋਈ 8 ਕਿਲੋ,
ਰਹਿ ਦੋ ਦੋਵੇਂ ਮੁੱਕਰ ਗਏ।
ਹਾਂ
8 ਕਿਲੋ, ਕੋਈ 9 ਕਿਲੋ।
ਨਹੀਂ ਤੇ ਕਦੇ ਤਾਂ ਡੰਗਰਾਂ ਤੇ ਕਿ ਨਹੀਂ ਗਈ।
ਹਾਂ, ਬਸ ਠੀਕ ਆ।
ਆਪਣੇ ਕੀ ਨਹੀਂ ਕੋਈ 12 12
ਵੇਚਣ ਲੱਗ ਜਾਣਾ, ਬਲੈਕ ਕਰਨ ਲੱਗ ਜਾਣਾ।
ਸਾਡੇ ਏਰੀਏ ਵਿੱਚ ਨਹੀਂ ਇੰਨਾ, ਸਾਡੇ ਕੱਖੇ ਮਾੜੇ ਨੇ।
ਜੀ। ਕੱਖੇ ਮੜੇ, ਇਹ ਗੱਲ ਹੈ, ਬਹਿ ਬਹੁਤ ਆ ਕੱਖਾਂ 'ਚ।
ਆ ਤੇਰਾ ਇੱਥੇ ਟੱਪ ਜਾ ਨਹਿਰ ਤੇ ਪਰਾਂ ਕਰਾਲੀ ਕਿਨੇ ਨੂੰ, ਬਹੁਤ ਵਧੀਆ ਕੱਖ ਇੱਧਰ ਸਾਡਾ ਆਹ ਨਹਿਰ ਹੈ, ਆ ਸਾਡਾ ਨਹੀਂ ਤੇ।
ਫਿਰ ਉੱਥੇ ਪਾਣੀ ਨਹੀਂ ਹੈ, ਉਹਨਾਂ ਕੋਲ ਪਾਣੀ ਘੱਟ ਆ।
ਉਧਰਲਾ ਗੁੜ ਵੀ ਤਾਂ ਆਹੀ ਕੁਛ ਆ।
ਕਰਾਲੀ ਤੇ ਪਰਾਂ।
ਹਾਂ,
ਹਾਂ,
ਉਧਰ ਗੰਨੇ ਦੀ ਇੰਨੀ ਰਿਕਵਰੀ ਆ ਗੁੜ ਦੀ, ਇੰਨਾ ਵਧੀਆ ਬਣਦਾ ਤਾਂ ਹੀ ਆ।
ਸਾਡੇ ਥੋੜਾ ਜਿਹਾ ਐਸੇ ਨਾ ਜਦ ਇੱਧਰ ਨੂੰ ਉਹ ਘੱਟ ਨਹੀਂ, ਬੈੜਾ ਕੱਖ ਆ।
ਆਪਣੇ ਧਰਤੀ ਤਾਂ ਸੁੱਕਦੀ ਨਹੀਂ, ਜਿੱਥੇ ਮਰਜ਼ੀ ਪੱਟ ਲਓ, ਜਦੋਂ ਸਲਾਬ ਆ ਜਾਂਦੀ ਆ।
ਉਹਦੇ ਸਾਲਾ ਕੁੱਤਾ ਕਿੱਕਣ ਲੇਟਦਾ ਵਿੱਚ ਹੋ ਉਹਦੇ ਉਹ ਉਹਦੇ
ਬਸੀਨ ਚ ਇਹਨਾਂ ਨੇ ਆਪਣਾ
ਚੂਹੇ
ਹਾਂ
ਸਮਾਨ ਦੱਬਿਆ ਵਾ
ਦੇਖਦਾ ਉਹ ਕਿਆ
ਹੈ,
ਚੂਹੇ ਚਾਹੇ
ਉਹ ਤਾਂ ਦੇਖਦਾ ਉਹ
ਉਹ ਉਹਦੇ ਫਿਰਦਾ ਵਿੱਚ। ਹਾਂ
ਇੱਕਣੀ ਆ।
ਹੈਰੇ ਹੀ ਕਰੂਗਾ ਉਹ।
ਹਾਂ, ਬਸੀਨ ਤਾਂ ਬਥੇਰਾ ਛਾਲਾ ਮਾਰਦਾ ਹੁਣ।
ਹਾਂ, ਬਸੀਨ ਤਾਂ ਹੋ ਗਿਆ, ਵੱਢੋ ਹੀ ਨਹੀਂ।
ਬਸ ਤਿਆਰੀ ਆ ਹੁਣ, ਉਧਰ ਜਵੀ ਮੁੱਕ ਗਈ, ਇੱਧਰ
ਕੱਲ ਨੂੰ ਇਹ ਪਰਸੋਂ ਲਾ ਦੇ ਵਾਢਾ।
ਵਿਆਹ ਦੇਖ ਕੇ ਲਾ ਦੇਣਾ ਵਾ ਦੂਏ ਦਿਨ, ਪਰਸੋਂ ਨੂੰ ਆ।
ਕੱਲ ਨੂੰ ਆ ਪਿਆ, ਪਰਸੋਂ ਨੂੰ ਕਿ ਕੱਲ ਨੂੰ ਆ?
ਪਰਸੋਂ ਨੂੰ।
ਪਰਸੋਂ ਨੂੰ ਜੀ।
ਫਿਰ ਤੁਸੀਂ ਐਂ ਕਰੋ, ਕੱਲ ਨੂੰ ਸਾਰੀ ਉਹ ਵੱਢ ਲਿਓ, ਉਹ ਕੁਛ ਇੱਥੇ ਤੇ ਵੱਢ ਲਿਓ ਥੋੜੀ ਜਿਹੀ।
ਕੱਲ ਨੂੰ ਸਾਰੀ ਵੜ ਦੇਣੀ। ਘੱਟ
ਉਹ ਜੇ ਭਲਾ ਹੱਥ ਕਰ ਦਿਓ ਸਮਾਨ ਉੱਤੇ।
ਲੈ
ਹਾਂ, ਕਹੇ ਕਰਦੇ ਮੰਗਲ ਦਾਤੀ ਬੁੱਧ ਬਰਜਾਈ, ਪੁਰਾਣੀਆਂ ਰੀਤਾਂ ਕਹੇ ਕਰਦੇ ਤੇ ਅੱਗੇ।
ਚੱਲ।
ਮੰਗਲਵਾਰ ਤਾਂ ਜੇ ਕੱਲ ਨੂੰ ਹੈ ਨਾ।
ਕੱਲ ਸੋਮਵਾਰ।